ਇਹ ਅਭਿਆਨ ਦਾ ਪੰਜਾਬ ਸਰਕਾਰ ਕਰਦੋਗੇ ਸਾਨੂੰ ਪੰਜਾਬ ਸਰਕਾਰ ਦੀ ਹਦਾਇਤਾਂ ਨੇ ਕਿ ਮੰਮੀਓ ਜੀ ਸਾਫ ਜੈਸਾ ਸਾਵਾ ਸਾਨੂੰ ਹਦਾਇਤਾਂ ਬਰਾਬ ਹੋ ਰਹੀਆਂ ਨੇ ਕਿ ਜਿਨੇ ਵੀ ਹੈਵੀ ਵਹिकल्स ਨੇ ਪੀਪਲਸ ਨੇ ਟਰੱਕਸ ਨੇ ਅਦਰਵਾਈਜ਼ ਜਿਨੇ ਵੀ ਵਹिकल्स ਔਰ ਫਲਾਈਂਗ ਆਨ ਦਾ ਰੋਡ ਤੁਸੀਂ ਉਹਨਾਂ ਦੀ ਚੈਕਿੰਗ ਕਰਨੀ ਹੈ ਕਿ ਕਿਤੇ ਕੋਈ ਇਲੈਗਲ ਵਹਿਕਲ ਨਾ ਹੋਵੇ ਇਹ ਮੋਟਰ ਵਹਾਈਕਲ ਐਕਟ ਦੀ ਕੋ ਲਾਗ ਰਹੀ ਸਮਾਂ ਕਰ ਰਹੇ ਹੋਵੇ ਮਾਈਨਿੰਗ ਦੀ ਜਿਹੜੀ ਨੇ ਹਦਾਇਤਾਂ ਨੇ ਉਹਦੀ ਉਲੰਘਣਾ ਕਰਕੇ ਨਾ ਕੋ ਕਰ ਰਿਹਾ ਹੋਵੇ ਉਹਦੇ ਤਹਿਤ ਅਸੀਂ ਸਬ ਡਿਵੀਜ਼ਨ ਲੈਵਲ ਦੀ ਕਮੇਟੀਜ਼ ਵੀ ਬਣੀਆਂ ਹੋਈਆਂ ਨੇ ਜਿੱਚ ਅਸੀਂ ਇਹ ਸਾਰਾ ਚੈੱਕ ਕਰਦੇ ਹਾਂ ਕਾਟੀ ਜਿਹੜੀ ਸਾਡੀ ਸਾਰੀ ਟੀਮ ਆਈ ਮੌਕੇ ਤੇ ਹੋ ਰਹੀ ਹੈ ਇਸ ਦੇ ਡੀਐਸਪੀ ਸਾਹਿਬ ਵੀ ਨੇ ਸਾਡਾ ਲਾਈਵ ਤਸਵੀਰ ਦਾ ਫੋਰਸ ਰੇਂਜ ਅਫਸਰ ਸਾਰੇ ਟੀਮ ਮੈਂਬਰ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਜੈ ਸਾਹਿਬ ਆਏ ਨੇ ਤੇ ਅੱਜ ਜਿੰਨੇ ਵੀ ਕੋਈ ਮਿੱਟੀ ਦਾ ਟਿੱਪਰ ਹੈ ਕੋਈ ਟਰੱਕ ਹੈ ਉਹ ਅਸੀਂ ਦੇਖ ਰਹੇ ਹਾਂ ਕਿ ਉਹਦੇ ਕੋਲ ਕੋਈ ਵੀ ਲੈਲ ਡਾਕੂਮੈਂਟਸ ਹੈ ਜਾਂ ਨਹੀਂ ਅਦਰਵਾਈਜ਼ ਜਿੰਨੇ ਵੀ ਹੈਵੀ ਵਹਿਕਲਸ ਨੇ ਵੈਦਰ ਟੀਆਰ ਜਿੱਦਾਂ ਡਾਕੂਮੈਂਟਸ ਆਰ ਨਾਟ ਤੇ ਉਹਦੇ ਤਹਿਤ ਅਸੀਂ ਜਿਹੜਾ ਵੀ ਤੁਸੀਂ ਬਿਲਕੁਲ ਦੇਖ ਰਹੇ ਹੋ ਅਸੀਂ ਇਹ ਦੇਖਿਆ ਕਿ ਬਜਰੀ ਦਾ ਪਰ ਜਾਂ ਜਿਹੜਾ ਇਹ ਸੀਗਾ ਕਨੇਕੋ ਜਿਹੜਾ ਓਵਰਲੋਡਿੰਗ ਸੀਗੀ ਤੇ ਕੈਟੇਗਰੀ ਟੂ ਡਾਕੂਮੈਂਟ ਨਹੀਂ ਸੀਗੇ ਤੇ ਮਾਈਨਿੰਗ ਦੇ ਰੂਲਸ ਦੇ ਤਹਿਤ ਅਜੇ ਦਾ 2 ਲੱਖ ਦਾ ਚਲਾਨ ਦੇਇਆ ਸੀ ਆਲਮੋਸਟ ਹੋ ਗਿਆ 2 ਲੱਖ ਦਾ ਜਿਹੜਾ ਹੈਗਾ 1 ਲੱਖ ਦਾ ਚਲਾਨ ਜਿਹੜਾ ਇਕੱਠਾ ਆ ਗਿਆ ਤੇ ਦੈਟ ਵਾਸ ਬੇਸਿਕਲੀ 무ਵਿੰਗ ਫਰਮ ਕਿਥੋਂ ਲੰਕਸਰ ਤੋਂ ਮੋਨਾਕੋ ਜਾ ਰਹੇ ਸੀਗਾ ਜਿਹੜੇ ਆਪਣਾ ਸਟਾਸਿੰਗ ਫਰੂ ਹੈਰ ਓਨਲੀ ਜਿਸ ਇਹਨੂੰ ਕਰ ਰਹੇ ਇਹ ਓਵਰਲੋਡਿੰਗ ਦਾ ਚਲਾਨ ਕੱਟਿਆ ਤੇ ਸਾਡੇ ਇਹ ਕਹਿੰਨਾ ਕਿ ਜਦੋਂ ਆਪਣੀ ਇਸ ਤਰ੍ਹਾਂ ਦੇ ਦੋ ਦੋ ਡੇਢ ਦਿਨ ਤਿੰਨ ਦਿਨ ਕੋਈ ਵੀ ਨਗਾਏ ਸਟੇਪਡ ਮਾਈਨਿੰਗ ਦਾ ਕੋਈ ਵੀ ਇਜੀ ਕਾਰਵਾਈ ਨਾ ਹੋਵੇ ਜਿਸ ਤੋਂ ਇਲਾਵਾ ਅਸੀਂ ਨੇ 3 ਵਹੀ ਤੋਂ 2 ਕਿੱਤੇ ਹੋਏ ਨੇ ਉਹਦੇ ਚੋਂ ਇੱਕ ਵਾਹਨ ਬਾਉਂਡ ਕੀਤਾ ਹੈ ਕਿ ਜਿਹੜਾ ਬਿਦਾਊ ਡਾਕੂਮੈਂਟਸ ਹੈ ਤੇ देयर ਆ ਅਦਰ 2 ਵਾਹਨ ਜਿਹੜੇ ਨੋਰਮਸ ਦੀ ਵਾਇਲੇਸ਼ਨ ਕਰ ਰਹੇ ਉਹਨਾਂ ਨੂੰ ਚਲਾਣੀ ਛੁਡਿਤੇ ਜਾ ਰਿਹਾ ਤੇ ਇਹ ਮਹੀ ਮਹੀ ਦੀ ਹਰ ਵੀਕਲੀ ਹਰ ਲਗਾਤਾਰ ਚੱਲਦੀ ਰਹੇਗੀ ਕਿਸੀ ਪਾਰਟਿਕੁਲਰਲੀ ਪਾਸ ਨਾ ਹੋਣ ਤੋਂ ਤਾਹਾ ਹਾਜ਼ਰ ਹੋਇਆ ਤਾਂ ਕਿ ਸਾਨੂੰ ਜਿਹੜੀ ਫੀਲਡ ਰਿਪੋਰਟ ਅਸੀਂ ਤੁਹਾਨੂੰ ਖੜੀ ਹੈ ਤੇ ਦੇਖੀ ਹੈ ਕਿ ਅਸੀਂ ਮੌਕੇ ਤੇ ਟ੍ਰੈਫਿਕ ਵਾਲਿਆਂ ਨੂੰ ਵੀ ਇਹ ਹੀ ਹਦਾਇਤ ਦਿੱਤੀ ਹੈ ਕਿ ਆਪਣੀ ਡਿਊਟੀ ਪੜੀ ਕੰਮ ਦਹੀਨਾ ਨਿਭਾ ਡੇਲੀ ਇਸ ਤਰ੍ਹਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ ਜੇ ਜਦੋਂ ਅਸੀਂ ਖੁਦ ਫੀਲਡ ਜਾ ਰਹੇ ਹਾਂ ਤਾਂ ਉਹ ਤਾਂ ਤੁਸੀਂ ਸਮਝ ਸਕਦੇ ਕਿ ਸੀਰੀਅਸ ਮੇਸਜਰ ਮੈਟਰ ਕੀ ਹੈ ਕਿ ਸੇ ਚਾਹੁੰਦੇ ਆ ਕਿ ਆਪਣੇ ਸਮਾਨਾ ਸ਼ਹਿਰ ਦੀ ਕਿਸੇ ਵੀ ਸਰੰਗ ਦਾ ਕੋਈ ਵੀ ਇਲੀਗਲ ਵਾਹਨ ਨਾ ਲਾ ਲਓ ਜੀ ਕਹਿਣਾ ਚਾਹੁੰਗੇ ਬਸ ਲੋਹੀ ਹੈਗਾ ਤੇ ਸਰਕਾਰ ਹੁਣ ਆਪਣੇ ਅੱਗੇ ਸਕੂਲ ਵੀ ਖੁੱਲ ਜਾਣਗੇ ਤੇ ਜਿੰਨੇ ਵੀ ਮੇਰੇ ਸਕੂਲ ਟਰਾਂਸਪੋਰਟ ਹੈ ਤੇ ਪ੍ਰਾਈਵੇਟ ਵਾਹਨ ਸਭ ਨੂੰ ਹੀ ਗੁਜਾਰਿਸ਼ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਰੱਖੋਗੇ ਜਿਹੜੇ ਵੀ ਡਰਾਈਵਰਸ ਨੇ ਪ੍ਰੋਪਰ ਡਰਾਈਵਿੰਗ ਲਾਇਸੈਂਸ ਦਾ ਡਾਕੂਮੈਂਟ ਹੋਣਾ ਚਾਹੀਤੇ ਨੇ ਜੇ ਕੋਈ ਵੀ ਦਿੱਤੀ ਹੈ ਬੰਦੀ ਦਾ ਕੋਈ ਵੀ ਜਾ ਰਿਹਾ ਹੈ ਗੈਸ ਸ਼ੁੱਡ ਵੀ ਬਿੱਟਰ ਲੀਗਲ ਡਾਕੂਮੈਂਟ ਜਿਵੇਂ ਕਿ ਐਕਸੈਂਟ ਰੈਗੇਜ ਮਾਈਲਿੰਗ ਪਰ ਉਹਨਾਂ ਨੂੰ ਅੱਗੇ ਸਿੱਧਾ ਜਾਰੀ ਹੁੰਦੀ ਹੈ ਮੌਕੇ ਤੇ ਫੈਰੀ ਤੋਂ ਉਹਦੇ ਸਲੀਟ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਵਹੀਕਲ ਦੀ ਕਿਸੇ ਵੀ ਕਿਸਮ ਦੀ ਕੋਈ ਸਾਡੇ ਵੱਲੋਂ ਕੋਈ ਰਿਆਦ ਨਹੀਂ ਬਖਸ਼ੀ ਜਾਊਗੀ ਜੇ ਸਾਰਾ ਐਸ ਪਰ ਲਾਅ ਸਾਡੇ ਵੱਲੋਂ ਸਾਡੇ ਚਲਾਨ ਕੱਟੇ ਜਾਣਗੇ ਤੇ ਐਸ ਪਰ ਐਕਸ਼ਨ ਲਿਆ ਜਾਊਗਾ ਇਹ ਘੇਂਤ ਨੂੰ ਚਲਾ ਰੱਖਿਆ ਹੈ ਤੁਹਾਡੇ ਵੱਲੋਂ ਕਿੰਨੇ ਕਦ ਵਾਹਕਲਾਂ ਨੂੰ ਚਲਾ ਰਹੇ ਕਿ ਇਹ ਜਿਹੜੇ ਖਾਲੇ ਖੜੇ ਹੈ ਕਿ ਅੰਨੇ ਕਿ ਇਹਨਾਂ ਦਾ ਕਾਹ ਕਰ ਰਹੇ ਇਹਨਾਂ ਹੀ ਜਿਹੜੇ ਵੀ ਆਪਣੇ ਹੈਵੀ ਵਹੀਕਲ ਨੇ ਉਹਨਾਂ ਦੇ ਸੁਭਰਨੇ ਚਾਹ ਸਪੈਸ਼ਲ ਚੈਕਿੰਗ ਬੰ다 ਸਿੰਘ ਘੱਟ ਚੌਕ ਉਥੇ ਐਸਐਮ ਸਰ ਦਾ ਅਸੀਂ ਅੱਗੇ ਸੇਫ ਪ੍ਰੋਸੈਸਿੰਗ ਦੇ ਹੋਰ ਕਈ ਅਫਸਰ ਐਸਐਚਓ ਸੀ ਵੀ ਸਭ ਸਭ ਨੂੰ ਪਛਾਣਦਾ ਸਟਾਫ ਐਂਡ ਟ੍ਰੈਫਿਕ ਸਟਾਫ ਨਾਲ ਅਸੀਂ ਇਥੇ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਇਸ ਵਿੱਚ ਕਈ ਜਿਹੜੇ ਹੈਵੀ ਟਿਪ ਕੋਈ ਟੁਪਰ ਸੀ ਕੋਈ ਟਰਾਂਦੇ ਸੀ ਜੋ ਟਰੱਕ ਹੈ ਇਹਨਾਂ ਦੇ ਵੈਲੇ ਡਾਕੂਮੈਂਟੇਸ਼ਨ ਨਹੀਂ ਉਹਨਾਂ ਦੇ ਨਾਲ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਕਿ ਪੀਐਸ ਲਾ ਮਾਈਨਿੰਗ ਐਕਟ ਦੇ ਤਹਿਤ ਇਹ ਵੀ ਕਾਰਵਾਈ ਕਰ ਰਹੇ ਆ ਕਿ ਉਹਨੇ ਜਿੰਨਾ ਕੋਈ ਕੋਈ ਵੈਲਿਡ ਡਾਕੂਮੈਂਟੇਸ਼ਨ ਨਹੀਂ ਜਾਂ ਫਿਰ ਓਵਰ ਲੋਡ ਚੱਲ ਰਿਹਾ ਜਾਂ ਫਿਰ ਕੋਈ ਨਾ ਕੋਈ ਲਾਅ ਦੀ ਉਲੰਘਣਾ ਕਰ ਰਹੀ ਕਿਹਦੇ ਟਰਾਲੇ ਖੜੇ ਆ ਇਹਨਾਂ ਦੇ ਕੋਲ ਡਾਕੂਮੈਂਟ ਪੂਰੇ ਹੈਗੇ ਸੀ ਜਿਹੜੇ ਆ ਖੜੇ ਨੇ ਜੀ ਇਹਨਾਂ ਤੇ ਅਸੀਂ ਡਾਕੂਮੈਂਟ ਨਹੀਂ ਕੀਤੀ ਕਿ ਕਿ ਇਹਨਾਂ ਕੋਲ ਡਾਕੂਮੈਂਟੇਸ਼ਨ ਐ ਨਹੀਂ ਕਈ ਇਹਨਾਂ ਤੇ ਬਾਉਂਡ ਕੀਤੀ ਤੇ ਕਈਆਂ ਦਾ ਚਲਾਨ ਕੀਤੇ ਗਏ ਤੇ ਕਿਹਨਾਂ ਦੇ ਤਹਿਤ ਜੀ ਮੈਡਮ ਐਸਐਸਓ ਸਾਹਿਬਾ ਨੇ ਦੱਸਿਆ ਜੀ ਇਹਨਾਂ ਦੇ ਤਹਿਤ ਮਾਈਨਿੰਗ ਐਕਟ ਦੇ ਤਹਿਤ ਇਹਨਾਂ ਨੂੰ ਫਾਈਨਲੀ ਹੈਵੀ ਫਾਈਨ ਕੀਤਾ ਗਿਆ 2 ਲੱਖ ਰੁਪਏ